ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘੜ ਜਿਨ ਪਾਣੀ। ਉਮਰ ਬੀਤਦੀ ਜਾ ਰਹੀ ਹੈ। ਹਰ ਗੁਣ ਕਾਹੇ ਨਾ ਗਾਵਈ ਮੂਰਖ ਅਗਿਆਨਾ। ਜਿਹੜਾ ਪਰਮੇਸ਼ਰ ਦਾ ਭਜਨ ਨਹੀਂ ਕਰਦਾ, ਗੁਣ ਨਹੀਂ ਗਾਉਂਦਾ, ਮੂਰਖ ਹੈ ਤੇ ਅਗਿਆਨੀ ਹੈ। ਅਗਿਆਨੀ ਬੰਦਾ ਕਦੀ ਵੀ ਪਰਲੋਕ ਵਿੱਚ ਨਾ ਇੱਥੇ ਸੁਖੀ ਨਹੀਂ ਹੋ ਸਕਦਾ। ਧਨ ਪਦਾਰਥ ਦੀ ਪ੍ਰਾਪਤੀ ਹੋਣਾ ਲਹਿਦਾ ਗੱਲ ਹੈ, ਧੀਆਂ ਪੁੱਤਰ ਹੋਣਾ, ਪਰਿਵਾਰ ਵੱਡਾ ਹੋਣਾ ਲਹਿਦਾ ਗੱਲ ਹੈ, ਔਰ ਸੁੱਖ ਜਿਹੜਾ ਹੈ ਉਹ ਅਲੱਗ ਹੈ। ਤੁਲਸੀਦਾਸ ਦਾ ਇੱਕ ਦੋਹਾ ਆਉਂਦਾ ਹੈ, ਸੁਤ ਦਾਰਾ ਔਰ ਲక్ష్ਮੀ ਪਾਪੀ ਕੇ ਵੀ ਹੋਏ। ਇਹ ਸਾਰਾ ਕੁਝ ਦੁਸ਼ਟ ਬੰਦੇ ਕੋਲ ਵੀ ਹੋ ਸਕਦਾ, ਔਰੰਗਜ਼ੇਬ ਕੋਲ ਸਾਰਾ ਕੁਝ ਸੀ। ਸੁਤ ਦਾਰਾ ਔਰ ਲక్ష్ਮੀ ਪਾਪੀ ਕੇ ਵੀ ਹੋਏ। ਵੱਡੇ ਵੱਡੇ ਜਿਹੜੇ ਪਾਪ ਕਮਾਉਂਦੇ ਰਹੇ ਰਾਜੇ, ਉਹਨਾਂ ਕੋਲ ਵੀ ਬੜਾ ਸੀ, ਬੜੇ ਧੀਆਂ ਪੁੱਤਰ ਸਨ, ਉਹਨਾਂ ਦੇ ਰਿਸ਼ਤੇਦਾਰ ਸਨ। ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਇ। ਜਿੱਥੇ ਪਰਮੇਸ਼ਰ ਦੀ ਕਥਾ ਹੁੰਦੀ ਹੋਏ, ਹਰੀ ਦਾ ਨਾਮ ਲਿਆ ਜਾਂਦਾ ਹੋਏ ਤੇ ਸੰਤਾਂ ਦਾ ਸਮਾਗਮ ਹੋਏ, ਮਿਲਣ ਹੋਏ, ਇਹ ਦੁਰਲਭ ਨੇ। ਬਾਕੀ ਸਾਰਾ ਕੁਝ ਸੰਸਾਰ ਦਾ ਤਾਂ ਪਾਪੀ ਵੀ ਇਕੱਠਾ ਕਰ ਲੈਂਦਾ। ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ, ਮੌਤ ਭੁੱਲੀ ਹੋਈ ਹੈ। ਇੱਕ ਪ੍ਰੇਮਾ ਹੋਇਆ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ। ਇਹ ਜਿਹੜਾ ਪ੍ਰੇਮਾ ਸੀ, ਸਰੀਰ ਦੀ ਉਮਰ ਇਹਦੀ ਥੋੜੀ ਵੱਡੀ ਹੋਈ ਤੇ ਪਿਤਾ ਚੜ੍ਹਾਈ ਕਰ ਗਿਆ। ਕਈ ਵਾਰ ਤਾਂ ਮਨੁੱਖ ਨੂੰ ਠੋਕਰ ਲੱਗਦੀ ਹੈ, ਪਰ ਕਈ ਵਾਰ ਠੋਕਰ ਵੀ ਇਹੋ ਜਿਹੀ ਲੱਗਦੀ ਹੈ ਪਰ ਫਿਰ ਵੀ ਮਨੁੱਖ ਨਹੀਂ ਸੁਧਰਦਾ। ਜਿਵੇਂ ਕਿਸੇ ਦਾ ਬੱਚਾ ਗੋਦ ਲੈ ਲਿਆ ਜਾਏ ਔਰ ਆਪਣਾ ਬੱਚਾ ਹੋਏ, ਉਹਦੇ ਵਿੱਚ ਫਰਕ ਬੜਾ ਹੈ।
ਕਿਉਂਕਿ ਜਿਹੜਾ ਆਪਣਾ ਬੱਚਾ ਹੈ ਉਹਦੇ ਵਿੱਚ ਮਾਂ ਬਣਨ ਦਾ ਅਹਿਸਾਸ, ਪਿਤਾ ਹੋਣ ਦਾ ਅਹਿਸਾਸ ਅਲੱਗ ਹੈ, ਤੇ ਕਿਸੇ ਦਾ ਗੋਦ ਲੈ ਲਿਆ ਜਾਏ ਉਹਦੇ ਵਿੱਚ ਅਹਿਸਾਸ ਉਹ ਆ ਨਹੀਂ ਸਕਦਾ। ਖਾਨਾ ਪੂਰਤੀ ਹੋ ਸਕਦੀ ਹੈ, ਪਰ ਉਹ ਮਾਂ ਵਾਲਾ ਅਹਿਸਾਸ, ਪਿਤਾ ਵਾਲਾ ਅਹਿਸਾਸ ਨਹੀਂ ਆਉਂਦਾ। ਇਸੇ ਤਰ੍ਹਾਂ ਜਿਹਦਾ ਪਿਤਾ ਸੰਸਾਰ ਤੋਂ ਗਿਆ ਹੈ ਨਾ, ਜੋ ਅਹਿਸਾਸ ਉਹਨੂੰ ਹੁੰਦਾ ਹੈ ਨਾ, ਉਹ ਜਿਹਦਾ ਪਿਤਾ ਦੁਨੀਆ ਤੇ ਹੈਗਾ ਉਹਨੂੰ ਨਹੀਂ ਹੋ ਸਕਦਾ, ਜਿਹਦੀ ਮਾਂ ਹੈਗੀ ਉਹਨੂੰ ਨਹੀਂ ਹੋ ਸਕਦਾ ਉਹ ਅਹਿਸਾਸ। ਪਰ ਕਈ ਵਾਰ ਹੁੰਦਾ ਹੈ ਕਿ ਕਿਸੇ ਨੂੰ ਕੋਈ ਗਿਆ ਪਰਿਵਾਰ ਦੇ ਵਿੱਚੋਂ, ਇਹੋ ਜਿਹੀ ਠੋਕਰ ਮਨ ਤੇ ਲੱਗੀ ਕਿ ਸਿੱਧੇ ਰਸਤੇ ਪੈ ਗਏ, ਤੇ ਕਈ ਵਾਰ ਮੱਤ ਮਾਰੀ ਜਾਂਦੀ, ਪੁੱਠੀ ਮੱਤ ਪੈ ਜਾਂਦੀ ਹੈ। ਸਰਮਦ ਸੀ, ਸਰਮਦ ਦਾ ਮਾਤਾ ਪਿਤਾ ਚੜਾਈ ਕੀਤਾ, ਉਹਨੇ ਫਕੀਰਾਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਵਿਚਾਰ ਸੌਖੀ ਸਮਝ ਆ ਜਾਏ। ਕਿਸੇ ਨੇ ਆਪਣੇ ਮੁਰਸ਼ਿਦ ਕੋਲੋਂ ਪੁੱਛਿਆ, ਕਹਿਣ ਲੱਗੇ ਵੀ ਇਹ ਦੱਸੋ ਵੀ ਰਸਤਾ ਵਧੀਆ ਹੋਣਾ ਚਾਹੀਦਾ ਕਿ ਮੰਜ਼ਿਲ ਵਧੀਆ ਹੋਣੀ ਚਾਹੀਦੀ ਹੈ? ਦੋਵਾਂ ਚੋਂ ਵਧੀਆ ਕਿਹੜਾ ਚਾਹੀਦਾ ਹੈ? ਉਹ ਕਹਿਣ ਲੱਗਾ, ਨਾ ਰਸਤੇ ਦੀ ਗੱਲ ਹੈ, ਨਾ ਮੰਜ਼ਿਲ ਦੀ ਗੱਲ ਹੈ, ਗੱਲ ਹੈ ਕਿ ਗੁਰੂ ਸਮਰੱਥ ਹੋਣਾ ਚਾਹੀਦਾ, ਸੰਗਤ ਸਮਰੱਥ ਗੁਰੂ ਦੀ ਹੋਣੀ ਚਾਹੀਦੀ ਹੈ, ਉਹਨੇ ਆਪੇ ਹੀ ਰਸਤਾ ਸਹੀ ਤੇ ਮੰਜ਼ਿਲ ਸਹੀ ਕਰ ਦੇਣੀ ਹੈ। ਤੇ ਜਿੰਨੇ ਮਰਜ਼ੀ ਚੰਗੇ ਰਸਤੇ ਤੇ ਮੰਜ਼ਿਲਾਂ ਲੱਭ ਲਈਏ ਨਾ, ਤੇ ਜੇ ਸੰਗਤ ਮਾੜੀ ਹੈ ਨਾ, ਉਹਨੇ ਬੇੜਾ ਗਰਕ ਕਰ ਹੀ ਦੇਣਾ। ਇਸ ਪ੍ਰੇਮੇ ਦਾ ਪਿਤਾ ਚੜਾਈ ਕਰ ਗਿਆ। ਪਿਤਾ ਦਾ ਡਰ ਸੀ ਪੁੱਤਰ ਨੂੰ, ਹੁਣ ਮਨ ਆਈਆਂ ਕਰਦਾ ਹੈ। ਮਾਂ ਬੜਾ ਸਮਝਾਉਂਦੀ ਹੈ, ਬੇਟਾ ਮਾੜੇ ਕੰਮ ਨਾ ਕਰ, ਪਰ ਮਾਂ ਨੂੰ ਕਹਿੰਦਾ ਵੀ ਤੈਨੂੰ ਕੀ ਪਤਾ, ਇਹ ਜਿਹੜੇ ਮੇਰੇ ਯਾਰ ਦੋਸਤ ਨੇ ਇਹ ਮੇਰੇ ਬਿਨਾਂ ਬਚਦੇ ਨਹੀਂ, ਮੇਰੇ ਬਿਨਾਂ ਨਹੀਂ ਬਚਦੇ। ਇਹ ਤਾਂ ਰਾਤ ਨੂੰ ਇੱਕ ਆਵਾਜ਼ ਦਾ ਸਾਰੇ ਇਕੱਠੇ ਹੋ ਜਾਂਦੇ ਨੇ, ਇਹ ਤਾਂ ਮੇਰੇ ਬੜੇ ਅਜੀਜ਼ ਨੇ, ਮੈਂ ਇਹਨਾਂ ਤੋਂ ਬਿਨਾਂ ਨਹੀਂ ਰਹਿ ਸਕਦਾ। ਉਸ ਸਮੇਂ ਮਾਂ ਨੇ ਬੜਾ ਸਮਝਾਇਆ, ਪਰ ਇਹਦੇ ਕਿੱਥੇ ਪੱਲੇ ਪਏ।
ਇੱਧਰ ਇਹ ਬਦਫੈਲੀਆਂ ਦੇ ਵਿੱਚ ਪੈ ਗਿਆ। ਮੋਢੇ ਤੇ ਡਾਂਗ ਰੱਖਣੀ, ਸਾਰੇ ਪਿੰਡ ਵਿੱਚ ਸ਼ਰਾਬ ਪੀਣੀ, ਬਦਫੈਲੀਆਂ ਕਰਨੀਆਂ, ਮਾੜੇ ਕੰਮ ਕਰਨੇ। ਇਹੋ ਜਿਹੇ ਜਿਹੜਾ ਸੀ ਬਦਫੈਲੀਆਂ ਵਿੱਚ ਪੈਣ ਕਰਕੇ ਰਾਤ ਵੀ ਜੁੰਡਲੀ ਬਣੀ ਰਹਿੰਦੀ, ਦਿਨੇ ਵੀ ਬੜੇ ਅਸੀਂ ਤੇਰੇ ਸੱਕੇ ਆ। ਉਹ ਇੱਥੇ ਤਾਂ ਸੱਕਾ ਕੋਈ ਬਣਿਆ ਹੀ ਨਹੀਂ ਕਿਸੇ ਦਾ। ਉਸ ਰੱਬ ਤੋਂ ਬਿਨਾ, ਪਰਮੇਸ਼ਰ ਤੋਂ ਬਿਨਾ ਇੱਥਾ ਕੋਈ ਕਿਸੇ ਦਾ ਨਹੀਂ, ਗੁਰੂ ਤੋਂ ਬਿਨਾ। ਕਿਉਂਕਿ ਰੱਬ ਨੇ, ਗੁਰੂ ਨੇ ਹੀ ਇੱਥੇ ਵੀ ਤੇ ਪਰਲੋਕ ਵਿੱਚ ਵੀ ਸਹਾਇਤਾ ਕਰਨੀ ਹੈ। ਮਨ ਦਾ ਵਹਿਮ ਹੁੰਦਾ ਮਨੁੱਖ ਦਾ। ਕਹਿਣ ਲੱਗੇ ਵੀ ਇਹ ਜਿਹੜਾ ਮੇਰੇ ਮਿੱਤਰ ਨੇ ਬੜਾ ਪ੍ਰੇਮ ਕਰਦੇ ਨੇ। ਹੁਣ ਮਾਤਾ ਨੇ ਬੜਾ ਸਮਝਾਣਾ, ਰਿਸ਼ਤੇਦਾਰਾਂ ਨੇ ਸਮਝਾਣਾ, ਪਰ ਪ੍ਰੇਮੇ ਨੇ ਕਿਸੇ ਦੀ ਨਾ ਸੁਣੀ। ਇਹ ਉਮਰ ਜਿਹੜੀ ਹੈ ਨਾ, ਇਹ ਇਹੋ ਜਿਹੀ ਹੋਈ ਹੁੰਦੀ ਹੈ। ਜਦੋਂ ਮਨੁੱਖ ਸਤਾਰਾਂ, ਅਠਾਰਾਂ, ਵੀਹ ਸਾਲ ਦਾ ਹੋ ਜਾਂਦਾ ਨਾ ਤੇ ਕਹਿੰਦਾ ਵੀ ਕਿਸੇ ਨੂੰ ਅਕਲ ਨਹੀਂ, ਮੈਨੂੰ ਸਭ ਤੋਂ ਜ਼ਿਆਦਾ ਅਕਲ ਹੈ। ਉਸ ਤੋਂ ਬਾਅਦ ਜਦੋਂ ਪੱਚੀ ਕੁ ਦਾ ਹੁੰਦਾ ਹੈ ਨਾ, ਫਿਰ ਕਹਿੰਦਾ ਮੈਂ ਵੀਹ ਸਾਲ ਦਾ ਬੇਵਕੂਫ ਸੀ, ਹੁਣ ਪੱਚੀ ਸਾਲ ਦਾ ਸਿਆਣਾ ਹੋ ਗਿਆ ਮੈਂ। ਹੁੰਦਾ ਉਦਣ ਵੀ ਬੇਵਕੂਫ ਹੀ ਹੈ। ਤੀਹ ਸਾਲ ਦਾ ਹੋ ਜਾਂਦਾ ਹੈ, ਫਿਰ ਕਹਿੰਦਾ ਮੈਂ ਪੱਚੀ ਸਾਲ ਦੇ ਵਿੱਚ ਬੜੀਆਂ ਗਲਤੀਆਂ ਕੀਤੀਆਂ ਨੇ, ਹੁਣ ਮੈਂ ਤੀਹ ਸਾਲ ਦਾ ਸਿਆਣਾ ਹੋ ਗਿਆ। ਹੁੰਦਾ ਉਦਣ ਵੀ ਮੂਰਖ ਹੀ ਹੈ। ਪਰ ਭਰਮ ਬੜਾ ਹੈ ਨਾ ਮਨੁੱਖ ਨੂੰ। ਪੈਂਤੀ ਸਾਲ ਦਾ ਹੋ ਗਿਆ, ਚਾਲੀ ਸਾਲ ਦਾ ਹੋ ਗਿਆ, ਪਹਿਲਾਂ ਮੈਂ ਗਲਤ ਸਾਂ, ਹੁਣ ਮੈਂ ਸਹੀ ਹੋ ਗਿਆ। ਉਹ ਜਦੋਂ ਤੱਕ ਗੁਰੂ ਦੀ ਕਿਰਪਾ ਨਹੀਂ ਨਾ ਹੁੰਦੀ, ਐਵੇਂ ਅਕਲ ਨਹੀਂ ਆਉਂਦੀ। ਕਈ ਕਹਿੰਦੇ ਵੀ ਠੇਡੇ ਖਾ ਕੇ ਅਕਲ ਆ ਜਾਂਦੀ, ਰਾਵਣ ਨੂੰ ਆ ਗਈ ਅਕਲ ਠੇਡੇ ਖਾ ਕੇ। ਥੋੜਾ ਜੰਗਲਾਂ ਵਿੱਚ ਤਪੱਸਿਆ ਕੀਤੀ ਸੀ ਰਾਵਣ ਨੇ। ਕਈ ਕਹਿੰਦੇ ਜੀ ਦੁਨੀਆ ਫਿਰ ਕੇ ਅਕਲ ਆ ਜਾਂਦੀ ਹੈ। ਬੜਿਆ ਨੇ, ਸਿਕੰਦਰ ਨੇ ਦੁਨੀਆ ਸਾਰੀ ਫਿਰ ਛੱਡੀ, ਅਕਲ ਤੇ ਉਹਨੂੰ ਫਿਰ ਨਾ ਆਈ, ਮਰਨ ਲੱਗਿਆ ਵੀ। ਅਕਲ ਆਉਂਦੀ ਹੈ ਗੁਰੂ ਦੀ ਕਿਰਪਾ ਦੇ ਨਾਲ। ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮੱਤ ਲਿਆ ਅਕਲ ਆਉਣੀ ਹੈ, ਆ ਦੁਨੀਆ ਫਿਰਿਆ ਅਕਲ ਨਹੀਂ ਆਉਂਦੀ। ਕਈ ਕਹਿੰਦੇ ਵੀ ਠੇਡੇ ਖਾ ਕੇ ਅਕਲ ਆ ਜਾਂਦੀ ਦੁਨੀਆ ਦੇ ਵਿੱਚ, ਫਿਰ ਤਾਂ ਬੜੇ ਠੇਡੇ ਖਾਂਦੇ ਫਿਰਦੇ ਨੇ, ਬੜੇ ਸਿਆਣੇ ਹੋ ਜਾਣੇ ਚਾਹੀਦੇ ਸਨ, ਪਰਲੋਕ ਦਾ ਗਿਆਨ ਹੋ ਜਾਣਾ ਚਾਹੀਦਾ ਸੀ ਸਾਰਿਆਂ ਨੂੰ, ਕਿੱਥੇ ਹੋ ਗਿਆ?
ਜਿੰਨੇ ਮੂਰਖ ਰਹਿਣਾ ਉਹਨੇ ਮੂਰਖ ਹੀ ਬਣੇ ਰਹਿਣਾ। ਜਦੋਂ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ, ਗੁਰ ਕੀ ਮੱਤ ਤੂੰ ਲੈ ਇਆਣੇ, ਜਦੋਂ ਤੱਕ ਗੁਰੂ ਦੀ ਮੱਤ ਨਹੀਂ ਲੈਂਦਾ ਇਹ ਮੂਰਖ ਦਾ ਮੂਰਖ ਹੀ ਰਹਿਣਾ। ਭਾਵੇਂ ਸੌ ਸਾਲ ਦਾ ਹੋ ਜਾਏ, ਉਦਣ ਵੀ ਕਹੇਗਾ ਪਹਿਲਾਂ ਮੈਂ ਮੂਰਖ ਸਾਂ, ਹੁਣ ਮੈਂ ਸਿਆਣਾ। ਸਾਰੀ ਉਮਰ ਆਈ ਕਹਿੰਦਾ ਜਾਏਗਾ, ਪਰ ਸਿਆਣਾ ਉਦਣ ਹੋਣਾ ਜਿੱਦਣ ਗੁਰੂ ਦੀ ਮੱਤ ਲੈ ਲਈ। ਗੁਰ ਕੀ ਮੱਤ ਤੂੰ ਲੈ ਆਣੇ। ਸਾਹਿਬ ਕਿਰਪਾ ਕਰਨ। ਇਹ ਪ੍ਰੇਮਾ ਜਿਹੜਾ ਸੀ ਬਦਫੈਲੀਆਂ ਵਿੱਚ ਪੈ ਗਿਆ। ਜਦੋਂ ਧਨ ਬਹੁਤ ਆ ਜਾਏ ਨਾ ਮਨੁੱਖ ਕੋਲ ਤੇ ਸਰੀਰ ਨਰੋਗ ਹੋਏ ਤੇ ਧਨ ਬਹੁਤ ਆ ਜਾਏ, ਤੇ ਵਿਰਲੇ ਨੇ ਸੰਸਾਰ ਦੇ ਉੱਤੇ ਜਿਹੜੇ ਨਾਮ ਜਪਦੇ ਨੇ, ਬਾਕੀ ਤਾਂ ਬਦਫੈਲੀਆਂ ਵਿੱਚ ਪੈ ਜਾਂਦੇ ਨੇ, ਪੁੱਠੇ ਕੰਮਾਂ ਦੇ ਵਿੱਚ ਪੈ ਜਾਂਦੇ ਨੇ। ਤਾਂ ਹੀ ਇਉਂ ਪੜ੍ਹਦੇ ਨੇ, ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ, ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ।
ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ, ਓ ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ। ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ, ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ।
ਉਹ ਤਾਂ ਰੰਗਲੀ ਜਵਾਨੀ ਵਾਲੇ, ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ, ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ।
ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ, ਰੰਗਲੀ ਜਵਾਨੀ ਵਾਲੇ ਵਿਰਲੇ ਵਿਰਲੇ ਨਾਮ ਜਪਦੇ। ਰੰਗਲੀ ਜਵਾਨੀ ਵਾਲੇ, ਵਿਰਲੇ ਵਿਰਲੇ ਨਾਮ ਜਪਦੇ। ਰੰਗਲੀ ਜਵਾਨੀ ਵਾਲੇ, ਵਿਰਲੇ ਵਿਰਲੇ ਨਾਮ ਜਪਦੇ।
ਉਹ ਤਾਂ ਰੰਗਲੀ ਜਵਾਨੀ ਵਾਲੇ,
ਵਿਰਲੇ ਵਿਰਲੇ ਨਾਮ ਜਪਦੇ।
ਉਹ ਤਾਂ ਰੰਗਲੀ ਜਵਾਨੀ ਵਾਲੇ,
ਵਿਰਲੇ ਵਿਰਲੇ ਨਾਮ ਜਪਦੇ।
ਉਹ ਤਾਂ ਰੰਗਲੀ ਜਵਾਨੀ ਵਾਲੇ,
ਵਿਰਲੇ ਵਿਰਲੇ ਨਾਮ ਜਪਦੇ।
ਉਹ ਤਾਂ ਰੰਗਲੀ ਜਵਾਨੀ ਵਾਲੇ,
ਵਿਰਲੇ ਵਿਰਲੇ ਨਾਮ ਜਪਦੇ।
ਜਦੋਂ ਧਨ ਬਹੁਤ ਹੋਏ, ਜਵਾਨੀ ਉਮਰ ਹੋਏ, ਨਿਰੋਗ ਦੇਹੀ ਹੋਏ, ਫਿਰ ਵਿਰਲੇ ਨੇ ਸੰਸਾਰ ਤੇ ਜਿਹੜੇ ਨਾਮ ਜਪਦੇ ਨੇ, ਵਿਰਲੇ। ਇਹੀ ਹਾਲ ਜਿਹੜਾ ਹੈ ਇਹ ਪ੍ਰੇਮੇ ਦਾ ਹੈ। ਹੁਣ ਪ੍ਰੇਮੇ ਨੂੰ ਜਿਹੜੇ, ਕਿਉਂਕਿ ਜਦੋਂ ਬੰਦੇ ਦਾ ਮਾੜਾ ਸਮਾਂ ਆਉਂਦਾ ਹੈ ਨਾ ਜ਼ਿੰਦਗੀ ਦੇ ਵਿੱਚ, ਤੇ ਜਿਹੜੇ ਦੁਸ਼ਮਣ ਹੁੰਦੇ ਨੇ ਨਾ, ਉਹ ਆਪਣੇ ਲੱਗਣ ਲੱਗ ਪੈਂਦੇ ਮਨੁੱਖ ਨੂੰ ਵੀ ਆਹ ਮੇਰੇ ਬਹੁਤ ਮਿੱਤਰ ਨੇ। ਤੇ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਵੀ ਹੁਣ ਮਾੜਾ ਸਮਾਂ ਆ ਗਿਆ। ਤੇ ਜਿਹੜੇ ਅਕਲ ਦੇਣ ਵਾਲੇ ਹੁੰਦੇ ਨਾ ਆਪਣੇ, ਜਿਹੜੇ ਚਾਹੁੰਦੇ ਵੀ ਬੰਦਾ ਵਿਗੜੇ ਨਾ, ਉਹ ਇਹਨੂੰ ਦੁਸ਼ਮਣ ਲੱਗਦੇ ਨੇ। ਇਹਨਾਂ ਦੀ ਤਾਂ ਮੈਂ ਗੱਲ ਨਹੀਂ ਸੁਣਨੀ, ਕਿਉਂਕਿ ਇਹ ਮੇਰੇ ਮਨ ਮੁਤਾਬਕ ਗੱਲ ਨਹੀਂ ਕਰਦੇ। ਜਿਨ੍ਹਾਂ ਦੇ ਇਹੋ ਜਿਹਾ ਹਿਸਾਬ ਬਣ ਗਿਆ ਪ੍ਰੇਮੇ ਦਾ, ਤੇ ਇਹ ਜਿਹੜੇ ਪ੍ਰੇਮਾ ਹੈ ਇਹ ਬਦ ਫੈਲੀਆਂ ਦੇ ਵਿੱਚ ਪੈ ਗਿਆ। ਹੁਣ ਮਾਂ ਨੇ ਵੀ ਸਮਝਾ ਲਿਆ, ਰਿਸ਼ਤੇਦਾਰਾਂ ਨੇ, ਜੋ ਵੀ ਜ਼ਮੀਨ ਸੀ, ਜਾਇਦਾਦ ਸੀ, ਹੌਲੀ ਹੌਲੀ ਪ੍ਰੇਮੇ ਨੇ ਵੇਚਣੀ ਸ਼ੁਰੂ ਕਰ ਦਿੱਤੀ। ਸਮਾਂ ਆਇਆ ਤੇ ਪ੍ਰੇਮੇ ਨੂੰ ਕੋੜ੍ਹ ਹੋ ਗਿਆ। ਹੌਲੀ ਹੌਲੀ ਖੁਰਕ ਹੁੰਦਿਆਂ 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 ਸਰੀਰ ਤੇ ਕੋੜ੍ਹ ਹੋਣ ਲੱਗ ਪਿਆ। ਹੁਣ ਮਾਂ ਨੇ ਜਿਹੜੀ ਜ਼ਮੀਨ ਸੀ ਉਹ ਵੇਚਣੀ ਤੇ ਇਹਦੇ ਇਹਦਾ ਇਲਾਜ ਕਰਾਉਣਾ, ਬੜੀ ਦੂਰ ਦੂਰ ਤੱਕ ਇਲਾਜ ਕਰਾਇਆ, ਪਰ ਪ੍ਰੇਮੇ ਦਾ ਇਹ ਰੋਗ ਦੂਰ ਨਹੀਂ ਹੋਇਆ।
ਉਸ ਸਮੇਂ ਜਿਹੜੇ ਇਹਦੇ ਬੜੇ ਸੱਕੇ ਮਿੱਤਰ ਸਨ, ਜਦੋਂ ਪਤਾ ਲੱਗਾ ਵੀ ਹੁਣ ਪ੍ਰੇਮੇ ਨੇ ਕਿਹੜਾ ਪਿਆਉਣੀ ਹੈ, ਹੁਣ ਕਿਹੜਾ ਪ੍ਰੇਮੇ ਨੇ ਇੱਥੇ ਮਹਿਫਲਾਂ ਲਾਉਣੀਆਂ ਨੇ, ਹੁਣ ਉਹ ਕੋਈ ਨਹੀਂ ਆਉਂਦਾ। ਹੁਣ ਸਭ ਆਪਣੋ ਆਪਣੇ ਘਰ ਹੀ। ਪ੍ਰੇਮਾ ਵਾਜਾਂ ਮਾਰਦਾ, ਓਏ ਰਸਤੇ ਤੋਂ ਜਾ ਰਹੇ ਹੋ, ਮੈਨੂੰ ਮਿਲ ਜੋ। ਉਹ ਕਹਿੰਦੇ ਵੀ ਅਜੇ ਸਮਾਂ ਨਹੀਂ। ਜਿਹੜੇ ਪਹਿਲਾਂ ਕਹਿੰਦੇ ਸੀ ਪ੍ਰੇਮਿਆ ਤੇਰੇ ਤੋਂ ਬਿਨਾਂ ਅਸੀਂ ਬਚ ਨਹੀਂ ਸਕਦੇ, ਹੁਣ ਕਹਿੰਦੇ ਵੀ ਪ੍ਰੇਮਿਆ ਸਾਡੇ ਕੋਲ ਟਾਈਮ ਨਹੀਂ, ਕੰਮ ਬੜੇ ਨੇ। ਜ਼ਬਾਨ ਬਦਲਦਿਆਂ ਕਿਹੜਾ ਟਾਈਮ ਲੱਗਦਾ ਬੰਦੇ ਦੇ, ਝੱਟ ਬਦਲ ਲੈਂਦਾ। ਗੁਰਬਾਣੀ ਦਾ ਫਰਮਾਨ ਹੈ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਏ ਨ ਦੇ। ਅਤ ਤਾਂ ਮੁਸ਼ਕਲ ਜਦੋਂ ਬਣ ਜਾਏ ਤੇ ਕੋਈ ਢੋਈ ਨਾ। ਲਾਗੂ ਹੋਏ ਦੁਸ਼ਮਣਾ ਸਾਖ ਵੀ ਭੱਜ ਖਲੇ, ਸਾਰੇ ਦੁਸ਼ਮਣ ਬਣ ਗਏ ਜਿਹੜੇ ਨਾਲ ਸਨ। ਭੱਜੋ ਸਭੋ ਭੱਜੇ ਆਸਰਾ ਚੁੱਕੇ ਸਭ ਅਸਰਾ। ਲਾਗੂ ਹੋਏ ਦੁਸ਼ਮਣਾ ਸਾਖ ਵੀ ਭੱਜ ਖਲੇ, ਸਾਥ ਵੀ ਕੋਈ ਨਾਲ ਖੜੇ ਹੋ ਕੇ ਤਿਆਰ ਨਹੀਂ ਹੋਣਾ। ਪਰ ਜਦੋਂ ਮੁਸ਼ਕਲ ਦਾ ਸਮਾਂ ਬਣਦਾ, ਉਦੋਂ ਕੋਈ ਢੋਈ ਨਹੀਂ ਦਿੰਦਾ। ਹੁਣ ਪ੍ਰੇਮੇ ਤੇ ਮੁਸ਼ਕਲ ਦਾ ਸਮਾਂ ਬਣਿਆ, ਹੁਣ ਕੋਈ ਢੋਈ ਨਹੀਂ ਦੇ ਰਿਹਾ। ਜਦੋਂ ਸੁੱਖ ਦਾ ਸਮਾਂ ਹੁੰਦਾ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ ਕਉ ਨ ਆਵਤ ਨੇਰੈ। ਕਰ ਕੀ ਨਾਰ ਬਹੁਤ ਹਿਤ ਜਾਸਿਓ ਰਹਿਤ ਸਦਾ ਸੰਗ ਲਾਗੀ। ਜਬ ਇਹ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਕੋਈ ਵੀ ਉਦੋਂ ਨਜ਼ਰ ਨਹੀਂ ਆਉਂਦਾ, ਤਾਂ ਹੀ ਇਉਂ ਪੜ੍ਹਦੇ ਨੇ। ਨੇੜੇ ਟੁਕ ਟੁਕ ਬੈਂਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬੈਂਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਨੇੜੇ ਟੁਕ ਟੁਕ ਬੈਂਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਸੁੱਖਾਂ ਦੇ ਸਾਰੀ ਦੁਨੀਆ। ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਬਹਿੰਦੀ ਜੀ, ਵਿੱਚ ਸੁੱਖਾਂ ਦੇ ਸਾਰੀ।
ਦੁਨੀਆ।
ਉਦੋਂ ਪਤਾ ਲੱਗਦਾ ਜਦ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਜਦ ਬਾਜੀ ਪੁੱਠੀ ਪੈਂਦੀ ਏ।
ਉਦੋਂ ਪਤਾ ਲੱਗਦਾ ਜਦੋਂ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਜਦੋਂ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਏ ਜਦੋਂ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਏ ਜਦੋਂ ਬਾਜੀ ਪੁੱਠੀ ਪੈਂਦੀ ਏ।
ਉਦੋਂ ਪਤਾ ਲੱਗਦਾ ਜਦ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਜਦ ਬਾਜੀ ਪੁੱਠੀ ਪੈਂਦੀ ਏ।
ਉਦੋਂ ਪਤਾ ਲੱਗਦਾ ਜਦੋਂ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਜਦੋਂ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਜਦੋਂ ਬਾਜੀ ਪੁੱਠੀ ਪੈਂਦੀ ਏ। ਉਦੋਂ ਪਤਾ ਲੱਗਦਾ ਜਦੋਂ ਬਾਜੀ ਪੁੱਠੀ ਪੈਂਦੀ ਏ।
ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ,
ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਨੇੜੇ ਟੁਕ ਟੁਕ ਪੈਂਦੀ ਏ। ਵਿੱਚ ਸੁੱਖਾਂ ਦੇ ਸਾਰੀ ਦੁਨੀਆ ਟੁਕ ਟੁਕ ਪੈਂਦੀ ਏ। ਵਿੱਚ ਸੁੱਖਾਂ ਦੇ ਸਾਰੀ ਦੁਨੀਆ
ਟੁਕ ਟੁਕ ਪੈਂਦੀ ਏ। ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਪੈਂਦੀ ਏ। ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਉਹ ਨੇੜੇ ਟੁਕ ਟੁਕ ਪੈਂਦੀ ਏ। ਵਿੱਚ ਸੁੱਖਾਂ ਦੇ ਸਾਰੀ ਦੁਨੀਆ। ਨੇੜੇ ਟੁਕ ਟੁਕ ਪੈਂਦੀ ਏ। ਵਿੱਚ ਸੁੱਖਾਂ ਦੇ ਸਾਰੀ ਦੁਨੀਆ।
ਜਾ ਕੋ ਮੁਸ਼ਕਲ ਅੱਤ ਬਣੈ।
ਜਾ ਕੋ ਮੁਸ਼ਕਲ ਅੰਤ ਬਣੈ, ਟੋਈ ਕੋਈ ਨ ਦੇ। ਲਾਗੂ ਹੋਏ ਦੁਸ਼ਮਣਾ, ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਖਲੇ, ਭੱਜੋ ਸਭੋ ਭੱਜੇ ਆਸਰਾ। ਸਭੋ ਭੱਜੇ ਆਸਰਾ, ਚੁਕੇ ਸਭ ਅਸਰਾ। ਚਿਤ ਆਵਹਿ ਉਸ ਪਾਰ ਬ੍ਰਹਮ।
ਚਿਤ ਆਵਹਿ ਉਸ ਪਾਰ ਬ੍ਰਹਮ, ਲਗੇ ਨ ਤਤੀ ਵਾਓ। ਚਿਤ ਆਵੈ ਉਸ ਪਾਰ ਬ੍ਰਹਮ। ਜੇ ਦੁੱਖ ਦੇ ਸਮੇਂ ਵੀ ਉਸ ਪਰਮੇਸ਼ਰ ਦਾ ਚੇਤਾ ਆ ਜਾਏ ਤਾਂ ਲੱਗੇ ਨਾ ਤਤੀ ਵਾ। ਹੁਣ ਪ੍ਰੇਮੇ ਨੂੰ ਜਿਹੜੇ ਮਿੱਤਰ ਸਨ ਉਹ ਛੱਡ ਗਏ ਨੇ। ਰਿਸ਼ਤੇਦਾਰਾਂ ਨੇ ਵੀ ਕਿੰਨਾ ਕੁ ਚਿਰ ਮਦਦ ਕਰਨੀ ਸੀ, ਕੀਤੀ। ਹੁਣ ਕਹਿਣ ਲੱਗੇ ਵੀ ਅਸੀਂ ਵੀ ਨਹੀਂ ਕਰ ਸਕਦੇ।